ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਰਪਾਲਪੁਰ, ਜਿੱਥੇ ਘਨੌਰ ਹਲਕੇ ਦੇ MLA ਸ਼੍ਰੀ ਗੁਰਲਾਲ ਘਨੌਰ ਜੀ ਪਹੁੰਚੇ ਨੇ।
ਹੋਰ ਠੀਕ ਹੋ ਤੁਸੀਂ? ਆ ਜਾਓ, ਅੱਗੇ ਆ ਜਾਓ। ਅੱਛਾ।
MLA ਸਾਹਿਬ ਆਏ ਨੇ ਜੀ ਇੱਥੇ ਉਦਘਾਟਨ ਕਰਨ ਦੇ ਲਈ। ਸਭ ਤੋਂ ਪਹਿਲਾਂ ਉਹ ਰੀਬਨ ਕੱਟਣਗੇ ਜੀ। ਇਹ ਦੇਖੋ, ਵਿਦਿਆਰਥਣਾਂ ਰੀਬਨ ਲੈ ਕੇ ਖੜੀਆਂ ਨੇ ਜੀ।
ਬੇਟਾ, ਬੇਟਾ। ਟੀਚਰ ਤੇ ਟੀਚਰ ਦੇ ਪੁੱਤ ਟੀਚਰ।
ਹਾਂਜੀ, ਆਪਣੇ ਅੱਜ ਦੇ ਮੁੱਖ ਮਹਿਮਾਨ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਆਰਾਮ ਨਾਲ ਬੇਟੇ, ਤੁਸੀਂ ਬੈਠ ਜਾਓ। ਕਿਸੇ ਤਰ੍ਹਾਂ ਦੀ ਡਿਸਟਰਬੈਂਸ ਜਾਂ ਆਵਾਜ਼ ਨਹੀਂ ਆਉਣੀ ਚਾਹੀਦੀ। ਕਿਸੇ ਵੀ ਬੱਚੇ ਨੇ ਆਪਣੀ ਸੀਟ ਤੋਂ ਨਹੀਂ ਉੱਠਣਾ। ਜਦ ਪ੍ਰੋਗਰਾਮ ਸ਼ੁਰੂ ਹੋ ਜਾਣਾ ਹੈ, ਕਿਸੇ ਵੀ ਬੱਚੇ ਨੇ ਆਪਣੀ ਸੀਟ ਤੋਂ ਨਹੀਂ
ਲੱਗੇ ਨੇ ਜੀ MLA ਸਾਹਿਬ ਰੀਬਨ ਕੱਟਣ।
ਆਇਆ ਨਾਲ ਸਿੱਖਿਆ ਚੀਫ ਗੈਸਟ ਬਣੀਦਾ ਹੁੰਦਾ, ਨਾਲ ਚੀਫ ਗੈਸਟ ਬਣਨਾ ਸਿੱਖੋ। ਆਉਣ ਵਾਲੇ ਚੀਫ ਗੈਸਟ ਤੁਸੀਂ ਹੋਈ ਆ। ਕਿਹੜਾ ਮੂੰਹ ਮਿੱਠਾ ਕਰਾਓ?
ਸਰ, ਇਹ ਕੰਮ ਤਾਂ ਤੁਸੀਂ ਕਰ ਲਓ ਪਹਿਲਾਂ।
ਮੈਂ ਲੈ ਲੈਣਾ, ਤੂੰ ਚੀਫ ਗੈਸਟ ਤੂੰ ਆ ਨਾ ਹੁਣ।
Thank you sir.
ਸਾਡੀਆਂ ਧੀਆਂ ਚੀਫ ਗੈਸਟ ਬਣ ਜਾਣ, ਸਾਨੂੰ ਹੋਰ ਕੀ ਚਾਹੀਦਾ?
ਅੱਗੇ ਐਸਕੌਰਟ ਕਰਕੇ ਲੈ ਕੇ ਜਾਇਆ ਜਾ ਰਿਹਾ ਜੀ MLA ਸਾਹਿਬ ਨੂੰ।
ਆਪਣੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਲਾਲ ਸਿੰਘ ਜੀ, MLA Ghanaur, ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਸੋ ਸਾਰੇ ਹੀ ਬੱਚਿਆਂ ਨੇ ਬੈਠ ਕੇ ਕਲੈਪਿੰਗ ਕਰਨੀ ਹੈ, ਆਵਾਜ਼ ਨਹੀਂ, ਓਨਲੀ ਕਲੈਪਿੰਗ। ਛੱਤ ਵਾਲੀਆਂ ਕੁੜੀਆਂ ਕਿੱਥੇ ਆ? ਛੱਤ ਵਾਲੀਆਂ ਲੜਕੀਆਂ ਸਟੇਜ ਤੇ ਪਹੁੰਚ ਜਾਣ।
ਸ਼ਬਦ ਵਾਲੀਆਂ ਲੜਕੀਆਂ। ਹਾਂਜੀ, ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਲਾਲ ਸਿੰਘ ਜੀ, ਐਮਐਲਏ ਹਲਕਾ ਘਨੌਰ, ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਸੋ ਸਾਰੇ ਹੀ ਬੱਚਿਆਂ ਨੂੰ ਕਿਹਾ ਜਾਂਦਾ ਹੈ ਕਿ ਕਲੈਪਿੰਗ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇ। ਸਾਰੇ ਹੀ ਟੀਚਰ ਕਿਰਪਾ ਕਰਕੇ ਬੱਚਿਆਂ ਦੇ ਨਜ਼ਦੀਕ ਪਹੁੰਚਣ। ਸਾਰੇ ਹੀ ਟੀਚਰ ਸਾਹਿਬਾਨ ਕਿਰਪਾ ਕਰਕੇ ਬੱਚਿਆਂ ਦੇ ਨਜ਼ਦੀਕ ਪਹੁੰਚਣ।
ਇਸ ਨੀਂਹ ਪੱਥਰ ਦੀ ਵੀ ਘੁੰਡ ਚੁਕਾਈ ਕੀਤੀ ਜਾਏਗੀ ਜੀ ਐਮਐਲਏ ਸਾਹਿਬ ਦੁਆਰਾ। ਇਹ ਦੇਖੋ ਜੀ।
ਕਲੈਪਿੰਗ ਕਰ ਦਿਓ ਸਰ ਸਾਰੇ ਜ਼ੋਰਦਾਰ। ਆਓ ਜੀ।
ਜਾਂ ਤਾਂ ਤੁਸੀਂ ਪਹਿਲਾਂ ਹੀ ਉੱਥੇ ਕਰਾ ਦੇਣਾ।
ਸਕੂਲ ਵੱਲੋਂ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਨੇ, ਉਹ ਵੀ ਐਮਐਲਏ ਸਾਹਿਬ ਨੂੰ ਦਿਖਾਈਆਂ ਜਾ ਰਹੀਆਂ ਨੇ। ਵਿਦਿਆਰਥੀਆਂ ਵੱਲੋਂ ਪ੍ਰਦਰਸ਼ਨੀਆਂ ਦਿਖਾਈਆਂ ਜਾ ਰਹੀਆਂ ਨੇ ਐਮਐਲਏ ਸਾਹਿਬ ਨੂੰ ਤੇ ਨਾਲ ਐਕਸਪਲੇਨ ਵੀ ਕੀਤਾ ਜਾ ਰਿਹਾ ਹੈ ਕਿ ਇਸ ਮਾਡਲ ਦੇ ਵਿੱਚ ਕੀ ਕੁਝ ਦਿਖਾਇਆ ਗਿਆ ਹੈ।
ਮੈਡਮ, ਇਹ ਦੱਸੋ ਜੀ ਕੀ ਕੀ ਇਹ?
ਸਰ, ਇਹ ਐਗਰੀਕਲਚਰ ਨੇ ਪ੍ਰੋਜੈਕਟ ਬਣਾਇਆ ਸੀ, ਨਵੀਆਂ ਨਵੀਆਂ ਟੈਕਨੀਕਸ ਜਿਹੜੀਆਂ ਹਾਈਡਰੋਪੋਨਿਕਸ, ਐਰੋਪੋਨਿਕਸ ਨਾਲ ਜਿਹੜੀ ਫਾਰਮਿੰਗ ਹੋ ਰਹੀ ਹੈ ਅੱਜ ਕੱਲ੍ਹ ਨੈਚੁਰਲ ਤਰੀਕੇ ਨਾਲ, ਉਹਦੇ ਬਾਰੇ ਸਾਰਾ ਐਕਸਪਲੇਨ ਕੀਤਾ ਹੋਇਆ। ਹਾਂਜੀ, ਡਿਸਟ੍ਰਿਕਟ ਲੈਵਲ ਤੇ ਫਸਟ ਪੋਜੀਸ਼ਨ ਆਈ ਆਪਣੀ 9th class ਦੀਆਂ ਵਿਦਿਆਰਥਣਾਂ ਨੂੰ ਨੇ ਇਹ ਤਿਆਰ ਕੀਤਾ ਸੀ।
ਇਹਦੇ ਬਾਰੇ ਜਾਣਕਾਰੀ ਆ ਗਈ ਸਾਰੀ?
ਹਾਂਜੀ, ਵਰਮੀ ਕੰਪੋਸਟਿੰਗ ਸਰ, ਕਿਸ ਤਰ੍ਹਾਂ ਗੰਡੋਇਆਂ ਤੋਂ ਖਾਦ ਤਿਆਰ ਕਰਨੀ ਹੈ। ਹਾਂਜੀ, ਬਿਲਕੁਲ, ਤਾਂ ਹੀ ਆਪਾਂ ਐਗਰੀਕਲਚਰ ਨਾਲ ਬੇਸਡ ਟੌਪਿਕ।
ਡੀਏਪੀ ਤੇ ਯੂਰੀਆ ਤੋਂ ਫੇਰ ਹੀ ਬਚਣਗੇ।
ਬਿਲਕੁਲ ਬਿਲਕੁਲ ਜੀ।
ਮੈਂ ਕਿਹਾ ਡੀਏਪੀ ਤੇ ਯੂਰੀਆ ਤੋਂ ਫੇਰ ਹੀ ਬਚਣਗੇ।
ਦੱਸੋ ਇਹ ਕੀ ਹੈ?
ਇਹ ਕੌਣ ਬਣਾਉਂਦਾ?
ਸਿੱਖਦੀਆਂ ਨਾਲ ਸਰ, ਬਿਜ਼ਨਸ ਕਰਨਾ ਸਿੱਖਦੀਆਂ, ਇਹ ਸੇਲ ਕਰਦੀਆਂ ਪਿੰਡਾਂ ਦੀਆਂ ਲੇਡੀਜ਼ ਤੋਂ ਕੰਮ ਲੈ ਕੇ ਸੇਲ ਨਹੀਂ ਕਰਦੀਆਂ। ਹਾਂਜੀ ਹਾਂ, ਇਹ ਬੱਚਾ ਫਾਈਨ ਆਰਟ 'ਚ ਬਹੁਤ ਅੱਛਾ ਹੈ।
ਇਹ ਬੱਚੇ ਦੀ ਫਾਈਨ ਆਰਟ ਦਿਖਾਈ ਜਾ ਰਹੀ ਹੈ ਐਮਐਲਏ ਸਾਹਿਬ ਨੂੰ। ਦੇਖੋ ਜੀ, ਕਿੰਨੀ ਅੱਛੀ ਫਾਈਨ ਆਰਟ ਇਸ ਬੱਚੇ ਨੇ ਤਿਆਰ ਕੀਤੀ ਹੈ।
ਹਰਪਾਲਪੁਰ ਪਿੰਡ ਦੀ ਸਕੂਲ ਦੀਆਂ ਦੇਖ ਸਕਦੇ ਹੋ, ਜੋ ਪੰਜਾਬ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵੱਡੇ ਐਮਐਲਏ ਵਿਧਾਇਕ ਦੇ ਦੇਖ ਸਕਦੇ ਹੋ।
ਐਮਐਲਏ ਸਾਹਿਬ ਨੂੰ ਇੱਥੇ ਸਟੇਜ ਤੇ ਬਿਠਾਇਆ ਗਿਆ ਜੀ।
ਅੱਜ ਦਾ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਗੁਜ਼ਾਰਿਸ਼ ਕਰਾਂਗੀ ਮੈਡਮ ਪ੍ਰਿੰਸੀਪਲ ਸ਼੍ਰੀਮਤੀ ਰੇਨੂ ਥਾਪਰ ਜੀ ਨੂੰ ਕਿ ਉਹ ਸਟੇਜ ਤੇ ਆਉਣ ਅਤੇ ਅੱਜ ਦੇ ਮੁੱਖ ਮਹਿਮਾਨ ਜੀ ਦਾ ਸਵਾਗਤ ਵਿੱਚ ਕੁਝ ਸ਼ਬਦ ਹੈ ਜਿਹੜੇ ਉਹ ਸਾਂਝੇ ਕਰਨ। ਮੈਡਮ ਪ੍ਰਿੰਸੀਪਲ ਸ਼੍ਰੀਮਤੀ ਰੇਨੂ ਥਾਪਰ ਜੀ।
ਸਭ ਤੋਂ ਪਹਿਲਾਂ ਜੀ ਮੈਂ ਇਸ ਸਕੂਲ ਦੇ ਪ੍ਰਿੰਸੀਪਲ ਹੋਣ ਦੇ ਨਾਤੇ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਘਨੌਰ ਦੇ ਵਿਧਾਇਕ ਸਰਦਾਰ ਗੁਰਲਾਲ ਸਿੰਘ ਜੀ ਦਾ ਅੱਜ ਉਦਘਾਟਨ ਸਮਾਰੋਹ ਤੇ ਮੁੱਖ ਮਹਿਮਾਨ ਅਤੇ ਉਹਨਾਂ ਦੇ ਪਾਰਟੀ ਮੈਂਬਰਸ ਜੋ ਸਾਡੇ ਇਸ ਵਿੱਚ ਉਹਨਾਂ ਦੇ ਨਾਲ ਆਏ ਹਨ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਉਹਨਾਂ ਦਾ ਬਹੁਤ ਹੀ welcome ਕਰ ਰਹੀ ਹਾਂ, ਜਿਨ੍ਹਾਂ ਨੇ ਸਾਡੇ ਸਕੂਲ ਦੇ ਵਿੱਚ ਆ ਕੇ ਅੱਜ ਸਾਡੇ ਸਕੂਲ ਦੇ ਚਾਰ ਚੰਦ ਲਗਾਏ ਹਨ। ਅਤੇ ਸਾਡੇ ਡਿਪਾਰਟਮੈਂਟ ਵੱਲੋਂ, ਸਕੂਲ ਸਿੱਖਿਆ ਵਿਭਾਗ ਵੱਲੋਂ ਆਏ ਕੋਆਰਡੀਨੇਟਰ ਸ਼੍ਰੀ ਦੌਲਤ ਰਾਮ ਜੀ, ਫਿਜ਼ਿਕਸ ਲੈਕਚਰਰ ਘਨੌਰ, ਅਤੇ ਸਾਡੇ BNO madam Shrimati Harminder Kaur ji ਅਤੇ ਵਿਦਿਆਰਥੀਆਂ ਦੇ ਪੇਰੈਂਟਸ ਅਤੇ ਬਹੁਤ ਹੀ ਪਿਆਰੇ ਵਿਦਿਆਰਥੀ ਅਤੇ ਸਾਡੇ BRC ਆਪਣੇ ਮਨੋਜ ਕੁਮਾਰ ਜੀ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹਨ।
ਸਭ ਤੋਂ ਪਹਿਲਾਂ ਮੈਂ ਆਪਣੇ ਮੁੱਖ ਮਹਿਮਾਨ ਸਰਦਾਰ ਗੁਰਲਾਲ ਸਿੰਘ ਜੀ ਨੂੰ ਸਿੱਖਿਆ ਕ੍ਰਾਂਤੀ ਬਦਲਦਾ ਪੰਜਾਬ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਵਿਦਿਆਰਥੀਆਂ ਦੀ ਸਰਬਪੱਖੀ ਵਿਕਾਸ ਲਈ ਕੀਤੇ ਗਏ ਉਪਰਾਲਿਆਂ ਬਾਰੇ ਦੱਸਦੀ ਹਾਂ। ਸਾਨੂੰ ਇਸ ਸਕੂਲ ਨੂੰ ਜੋ ਸਾਡੇ ਨੀਂਹ ਪੱਥਰ ਅੱਜ ਰੱਖੇ ਗਏ ਹਨ, ਉਹਨਾਂ ਦੇ ਵਿੱਚ ਦੋ ਗ੍ਰਾਂਟਸ ਆਈਆਂ ਸੀ। ਇੱਕ ਚਾਰ ਦੀਵਾਰੀ ਦੀ ਮੁਰੰਮਤ ਦੀ ਗ੍ਰਾਂਟ 1,21,600 ਰੁਪਇਆ ਤੇ ਇੱਕ ਸਾਡੀ ਕਮਰਿਆਂ ਦੀ ਮੁਰੰਮਤ ਦੀ ਗ੍ਰਾਂਟ 1,40,000, ਜਿਸ ਦੇ ਵਿੱਚ ਅਸੀਂ ਆਪਣੀ ਦੀਵਾਰ ਦਾ ਕੰਮ ਅਤੇ ਆਪਣੇ ਕਮਰਿਆਂ ਦਾ ਕੰਮ ਕਰਵਾਇਆ। ਉਸ ਦੇ ਵਿੱਚ ਅਸੀਂ ਕਮਰਿਆਂ ਦੀਆਂ ਛੱਤਾਂ ਦੀ ਰਿਪੇਅਰ ਕਰਵਾਈ ਤੇ ਉਹਨਾਂ ਦੇ ਵਿੱਚ ਟਾਈਲਾਂ ਦਾ ਕੰਮ ਕਰਾਇਆ ਤੇ ਉਹਨਾਂ ਦੇ ਖਿੜਕੀ ਦਰਵਾਜ਼ਿਆਂ ਦਾ ਕੰਮ ਕਰਵਾਇਆ, ਜਿਸ ਦੇ ਵਿੱਚ ਸਾਡੇ ਬੱਚੇ ਬਹੁਤ ਹੀ ਛੋਟੇ ਬੱਚਿਆਂ ਦੀਆਂ ਕਲਾਸਰੂਮ ਸਨ, ਜਿਹੜੇ ਕਿ ਬਹੁਤ ਵਧੀਆ ਤਰੀਕੇ ਨਾਲ ਤਿਆਰ ਕਰਵਾਏ ਗਏ ਤੇ ਉਹਨਾਂ ਦੇ ਵਿੱਚ ਪੱਖਿਆਂ ਦਾ ਪ੍ਰਬੰਧ ਕਰਵਾਇਆ ਗਿਆ। ਇਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਦਾਨੀ ਸੱਜਣ ਸਰਦਾਰ ਰਜਿੰਦਰ ਕੁਮਾਰ ਜੀ ਅਤੇ ਸਮੂਹ ਸਟਾਫ ਮੈਂਬਰਸ ਵੱਲੋਂ ਸਾਡਾ ਇੱਕ ਕਲਰਕ ਰੂਮ ਬਣਵਾਇਆ ਗਿਆ। ਅਸੀਂ ਇਹਨਾਂ ਦੇ ਬਹੁਤ ਹੀ ਰਿਣੀ ਹਾਂ, ਜਿਨ੍ਹਾਂ ਨੇ ਸਾਡੇ ਸਕੂਲ ਵਿੱਚ ਇੰਨਾ ਕੁ ਦਾਨ ਦੇ ਕੇ ਸਾਡੇ ਸਕੂਲ ਦੇ ਵਿੱਚ ਇਸ ਰੂਮ ਦੀ ਪੂਰਾ ਕਰਵਾਇਆ। ਤੇ ਸਾਡੇ ਸਕੂਲ ਦੇ ਸਟਾਫ ਮੈਂਬਰਸ ਬਹੁਤ ਹੀ ਮਿਹਨਤੀ ਹਨ, ਜਿਸ ਦੇ ਸਦਕਾ ਸਾਡੇ 2 ਸਾਲਾਂ ਤੋਂ ਜੋ ਰਿਜ਼ਲਟ ਨੇ ਉਹ 100% ਆ ਰਹੇ ਹਨ। 10ਵੀਂ ਦਾ, 8ਵੀਂ ਦਾ ਤੇ ਪਲੱਸ 2 ਦਾ ਰਿਜ਼ਲਟ ਪਿਛਲੇ ਸਾਲ 100% ਰਿਹਾ ਤੇ ਇਸ ਵਾਰ ਸਾਡਾ 8ਵੀਂ ਦਾ ਰਿਜ਼ਲਟ ਸੀ ਜੋ ਉਹ ਵੀ 100% ਰਿਹਾ, ਜਿਸ ਦੇ ਵਿੱਚ ਸਾਡੇ ਬੱਚਿਆਂ ਨੇ 93.6% ਨੰਬਰ ਲੈ ਕੇ ਫਸਟ ਡਿਵੀਜ਼ਨ ਹਾਸਲ ਕੀਤੀ। ਉਹ ਸਾਡੀ ਲੜਕੀ ਨੂੰ ਅਸੀਂ ਬਾਅਦ ਦੇ ਵਿੱਚ ਇਨਾਮ ਵੀ ਦਵਾਵਾਂਗੇ। ਤੇ ਇਸ ਬੱਚੇ ਨੇ ਸਾਡੇ ਸਕੂਲ ਦੇ ਵਿੱਚ NMSS ਦਾ ਪੇਪਰ ਵੀ ਕਲੀਅਰ ਕਰਿਆ, ਜਿਸ ਦੇ ਵਿੱਚ ਉਸ ਨੂੰ 4 ਸਾਲ ਵਜ਼ੀਫਾ ਮਿਲੇਗਾ। ਇਹ ਵਜ਼ੀਫਾ ਇੱਕ ਸਾਲ ਵਿੱਚ 12,000 ਰੁਪਇਆ ਮਿਲਦਾ ਹੈ ਤੇ ਉਹ 9ਵੀਂ, 10ਵੀਂ, ਪਲੱਸ 1, ਪਲੱਸ 2 ਦੇ ਵਿੱਚ ਉਸ ਬੱਚੇ ਨੂੰ ਇਹ ਵਜ਼ੀਫਾ ਮਿਲਦਾ ਰਹੇਗਾ। ਤੇ ਮੈਂ ਬਹੁਤ ਹੀ ਆਪਣੇ ਸਰਦਾਰ ਗੁਰਲਾਲ ਸਿੰਘ ਜੀ ਦਾ ਬਹੁਤ ਧੰਨਵਾਦੀ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਸਕੂਲ ਦੇ ਵਿੱਚ ਆ ਕੇ ਸਾਡੇ ਸਕੂਲ ਨੂੰ ਚਾਰ ਚੰਦ ਲਗਾਏ ਹਨ। ਤੇ ਮੈਂ ਇੱਕ ਹੋਰ ਦੱਸ ਰਹੀ ਹਾਂ ਇਹਨਾਂ ਨੂੰ ਕਿ ਸਾਡੇ ਸਕੂਲ ਦੀਆਂ ਲੜਕੀਆਂ ਪਲੱਸ 1 ਦੇ ਵਿੱਚ ਮੈਡੀਕਲ ਅਤੇ ਨਾਨ ਮੈਡੀਕਲ ਅਤੇ ਕਾਮਰਸ ਗਰੁੱਪ ਦੇ ਵਿੱਚ ਰਾਜਪੁਰੇ ਜਾਂਦੀਆਂ ਹਨ, ਜਿਸ ਕਰਕੇ ਸਾਡੇ ਮਨ ਨੂੰ ਬੜੀ ਠੇਸ ਪਹੁੰਚਦੀ ਹੈ ਕਿ ਜੋ ਮੇਰੇ ਇੰਟੈਲੀਜੈਂਟ ਬੱਚੇ ਹੁੰਦੇ ਹਨ, ਉਹ ਸਕੂਲ ਤੋਂ ਕਿਸੇ ਹੋਰ ਸਕੂਲ ਵਿੱਚ ਚਲੇ ਜਾਂਦੇ ਹਨ। ਤੇ ਮੈਂ ਇਹਨਾਂ ਨੂੰ ਗੁੰਜਾਇਸ਼ ਕਰਦੀ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਇਹ ਸਾਇੰਸ ਗਰੁੱਪ ਤੇ ਕਾਮਰਸ ਗਰੁੱਪ ਪਲੱਸ 1, ਪਲੱਸ 2 ਦੇ ਵਿੱਚ ਦਿੱਤਾ ਜਾਵੇ, ਤਾਂ ਜੋ ਸਾਡੀਆਂ ਬੱਚੀਆਂ ਨੂੰ ਆਉਣ ਜਾਣ ਦੇ ਵਿੱਚ ਤਕਲੀਫ ਨਾ ਹੋਵੇ ਤੇ ਸਾਡੀਆਂ ਬੱਚੀਆਂ ਇਸੇ ਸਕੂਲ ਦੇ ਵਿੱਚ ਪਲੱਸ 1, ਪਲੱਸ 2 ਮੈਡੀਕਲ ਔਰ ਨਾਨ ਮੈਡੀਕਲ ਤੇ ਕਾਮਰਸ ਵਿੱਚ ਪੜ੍ਹਾਈ ਕਰਨ। ਤੇ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਗੁੰਜਾਇਸ਼ ਕਰਦੀ ਹਾਂ ਕਿ ਹੁਣ ਆਪਣੇ ਸਰਦਾਰ ਗੁਰਲਾਲ ਸਿੰਘ ਜੀ ਨੂੰ ਕਿ ਉਹ ਆਪਣੇ ਦੋ ਸ਼ਬਦ ਸਾਨੂੰ ਦੱਸਣ। Thank you ਜੀ।
ਸਾਡੇ ਐਮਐਲਏ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ। ਸੀਨੀਅਰ ਸੈਕੰਡਰੀ ਸਕੂਲ ਹਰਪਾਲਪੁਰ ਦੇ ਇਸ ਖੂਬਸੂਰਤ ਵਿਹੜੇ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ, ਚੰਗੀ ਸੋਚ ਰੱਖਣ ਵਾਲੇ, ਆਪਣੇ ਬੱਚਿਆਂ ਨੂੰ ਹੋਰ ਅੱਗੇ ਲੈ ਕੇ ਜਾਣ ਵਾਲੇ ਮਾਪੇ, ਜੋ ਵਿਦਿਆਰਥੀ ਨੂੰ ਇੱਕ ਚੰਗਾ ਰਸਤਾ, ਇੱਕ ਚੰਗਾ ਜੀਵਨ ਜਿਉਣ ਦੀ ਪ੍ਰੇਰਣਾ ਦਿੰਦੇ ਨੇ, ਟੀਚਰ ਸਾਹਿਬਾਨ, ਜਿਨ੍ਹਾਂ ਨੇ ਸਾਡੇ ਦੇਸ਼ ਦਾ, ਸਾਡੇ ਮੁਲਕ ਦਾ ਕੱਲ੍ਹ ਨੂੰ ਭਵਿੱਖ ਬਣਨਾ ਹੈ, ਸਾਰੇ ਹੀ ਬੱਚੇ, ਹਰਪਾਲਪੁਰ ਦੇ ਨਾਲ ਲੱਗਦੇ ਪਿੰਡਾਂ ਦੀ ਆਈ ਹੋਈ ਸਾਰੀ ਸੰਗਤ, ਸੋ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਿੱਦਿਆ ਕ੍ਰਾਂਤੀ ਦੇ ਤਹਿਤ ਸਾਰੇ ਸਕੂਲਾਂ ਦੇ ਵਿੱਚ ਵਿਜ਼ਿਟ ਕਰਨ ਦਾ ਇੱਕ ਮੌਕਾ, ਜਿਹੜੇ ਕੰਮ ਹੋਏ ਨੇ ਉਹਨਾਂ ਦੇ ਬਾਰੇ ਚਾਨਣਾ ਪਾਉਣ ਦੇ ਲਈ, ਕੁਝ ਸਾਡੇ ਕੰਮ ਜਿਹੜੇ ਕੁਝ ਮੰਗ ਪੱਤਰ, ਕਿਉਂ ਕਈ ਸਕੂਲਾਂ ਦੇ ਵਿੱਚ ਕੰਮ ਕੁਝ ਅਧੂਰੇ ਨੇ, ਕਈਆਂ ਦੇ ਵਿੱਚ ਜਿਹੜੇ ਉਹ ਕੰਪਲੀਟ ਹੋ ਗਏ। ਵੈਸੇ ਤਾਂ ਕਦੇ ਕੰਪਲੀਟ ਹੁੰਦੇ ਨਹੀਂ, ਕਿਉਂਕਿ ਬਿਲਡਿੰਗਾਂ ਦੀ ਰਿਪੇਅਰ ਦਾ ਕੰਮ ਜਿਹੜਾ ਉਹ ਚੱਲਦਾ ਰਹਿੰਦਾ। ਜਿਵੇਂ ਆਪਾਂ ਆਪਣੇ ਘਰ ਦੀ ਰਿਪੇਅਰ ਕਰਦੇ ਹਾਂ, ਰੰਗ ਰੋਗਨ ਕਰਦੇ ਹਾਂ, ਉਸੇ ਤਰ੍ਹਾਂ ਹੀ ਇੱਕ ਸਕੂਲ ਦੀ ਰਿਪੇਅਰ ਦਾ ਕੰਮ ਵੀ ਹਮੇਸ਼ਾ ਚੱਲਦਾ ਹੀ ਰਹਿੰਦਾ। ਪਰ ਇਹ ਜਿਹੜਾ ਪ੍ਰੋਗਰਾਮ ਹੈ, ਇਹ ਸਕੂਲ ਦੇ ਵਿੱਚ ਆਪਾਂ ਇਸ ਲਈ ਰੱਖਦੇ ਹਾਂ ਵੀ ਸਾਡੇ ਜਿਹੜੇ ਬੱਚੇ ਨੇ, ਜਿਨ੍ਹਾਂ ਨੇ ਹੱਥ ਕੱਲ੍ਹ ਨੂੰ ਮੁਲਕ ਦੀ, ਕੱਲ੍ਹ ਨੂੰ ਸੂਬੇ ਦੀ ਵਾਗਡੋਰ ਆਉਣੀ ਹੈ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਜਦੋਂ ਆਪਾਂ ਵੋਟਾਂ ਮੰਗਦੇ ਹਾਂ ਤੇ ਬੱਚੇ ਜਿਹੜੇ ਛੋਟੇ ਬੱਚੇ ਨੇ, ਰੈਲੀਆਂ ਧਰਨੇ ਮੁਜ਼ਾਹਰਿਆਂ 'ਚ ਬਹੁਤ ਘੱਟ ਆਉਂਦੇ। ਜਿਹੜੀ 18 ਸਾਲ ਤੋਂ ਬਾਅਦ ਵੋਟ ਬਣਦੀ ਆ, 25 ਸਾਲ ਤੱਕ, ਮੈਂ ਤਾਂ ਇਹ ਗੱਲ ਮੰਨਦਾ ਵੀ 28-30 ਸਾਲ ਤੱਕ ਬੰਦੇ ਦੀ ਕੋਈ ਪਾਰਟੀ ਨਹੀਂ ਹੁੰਦੀ। ਉਹ ਆਪਣੇ ਮਾਂ-ਪਿਓ ਦੇ ਕਹੇ ਤੇ, ਆਪਣੇ ਟੀਚਰ ਦੇ ਕਹੇ ਤੇ। ਤੇ ਮੈਂ ਇਹ ਗੱਲ ਮਹਿਸੂਸ ਕਰਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਮਹਿਸੂਸ ਕਰਦੇ ਨੇ, ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ ਵੀ, ਸਾਡੇ ਜਿਹੜੇ ਬੱਚੇ ਨੇ ਉਹ ਆਪਣੇ ਮੁਲਕ ਦਾ, ਆਪਣੇ ਦੇਸ਼ ਦਾ ਆਪ ਫੈਸਲਾ ਕਰਨ, ਇੱਕ ਚੰਗੀ ਸੋਚ ਦੇ ਨਾਲ, ਚੰਗੀ ਸੂਝ-ਬੂਝ ਦੇ ਨਾਲ। ਸੋ ਅੱਜ ਤਕਰੀਬਨ 3-4 ਲੱਖ ਰੁਪਏ ਦਾ ਕੰਮ ਸੀ ਜਿਹੜਾ ਇੱਥੇ ਹੋ ਗਿਆ, ਪਰ ਕੁਝ ਕੰਮ ਇੱਥੇ ਹੋਣ ਵਾਲਾ ਰਹਿੰਦਾ ਵੀ ਹੈ। ਪ੍ਰਿੰਸੀਪਲ ਸਾਹਿਬ, ਇੱਕ ਵਾਰੀ ਅਸੀਂ ਪਹਿਲਾਂ ਆਏ ਸੀ ਤੇ ਅੱਜ ਦੂਜੀ ਵਾਰੀ ਆਏ ਆ। ਜਿਹੜਾ ਕੰਮ ਰਹਿੰਦਾ ਲਿਸਟ ਬਣਾ ਕੇ ਦੇ ਦਿਓ। ਰਹਿਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ 2 ਸਾਲ ਦਾ ਸਮਾਂ, ਜਿਹੜੀ ਤੁਸੀਂ ਲਿਸਟ ਬਣਾ ਕੇ ਦੇ ਦਿਓਗੇ ਭਾਈ, ਉਹ ਵੀ ਕਰਕੇ ਦੇ ਦਿਓ। ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਮਾਨ ਸਰਕਾਰ ਦੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ, ਜਿਨ੍ਹਾਂ ਨੇ ਤਕਰੀਬਨ 3 ਸਾਲ ਦੇ ਵਿੱਚ 50,000 ਤੋਂ ਵੱਧ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ, ਚੰਗੇ ਸਕੂਲਾਂ ਨੂੰ ਕਲਾਸਰੂਮ, ਲਾਇਬ੍ਰੇਰੀਆਂ, ਵਾਸ਼ਰੂਮ, ਪੀਣ ਵਾਲਾ ਸਾਫ਼ ਸੁਥਰਾ ਪਾਣੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੁਹੱਈਆ ਕਰਾਈਆਂ ਗਈਆਂ। ਕਈ ਕੰਮ ਆਪਾਂ ਆਪਣੇ ਸਕੂਲ ਦੇ ਲਈ ਕਰਦੇ ਹਾਂ, ਪਰ ਉਹ ਕੰਮ ਜਿਹੜੇ ਪਿੰਡ ਦੇ ਲਈ ਵੀ ਜੁੜੇ ਹੁੰਦੇ। ਜਦੋਂ ਆਪਾਂ ਆਪਣੇ ਪਿੰਡ ਨੂੰ ਸਾਫ਼ ਸੁਥਰਾ ਪਾਣੀ ਦਿੰਦੇ ਹਾਂ, ਤਾਂ ਆਪਣੇ ਸਕੂਲ ਨੂੰ ਜਿਹੜਾ ਉਹ ਆਟੋਮੈਟਿਕ ਹੀ ਪਾਣੀ ਸਾਫ਼ ਸੁਥਰਾ ਆਪਣੇ ਆਪ ਹੀ ਮਿਲਣ ਲੱਗ ਜਾਂਦਾ। ਸੋ 2022 ਦੇ ਵਿੱਚ ਜਦੋਂ ਅਸੀਂ ਤੁਹਾਡੇ ਕੋਲ ਆਏ ਸੀ, ਇੱਕ ਮੌਕਾ ਮੰਗ ਕੇ, ਫਿਰ ਅਸੀਂ ਸੇਵਾ ਸ਼ੁਰੂ ਕੀਤੀ ਤੇ ਜੋ ਕੰਮ ਅਸੀਂ 3 ਸਾਲ ਦੇ ਵਿੱਚ ਕੀਤੇ ਨੇ, ਜਿਵੇਂ ਬੱਚਿਆਂ ਦਾ ਰਿਪੋਰਟ ਕਾਰਡ ਆ ਜਿਹੜਾ ਮਾਰਚ ਅਪ੍ਰੈਲ ਦੇ ਮਹੀਨੇ ਪੇਸ਼ ਹੁੰਦਾ, ਐਵੇਂ ਰਾਜਨੀਤਿਕ ਪਾਰਟੀਆਂ ਦਾ ਰਿਪੋਰਟ ਕਾਰਡ ਜਿਹੜਾ ਉਹ 5 ਸਾਲ ਬਾਅਦ ਪੇਸ਼ ਹੁੰਦਾ, ਪਰ ਅਸੀਂ 5 ਸਾਲ ਲਈ, ਅਸੀਂ 3 ਸਾਲ ਦੇ ਵਿੱਚ ਹੀ ਜੋ ਅਸੀਂ ਕੰਮ ਕੀਤੇ ਨੇ ਤੇ ਜੋ ਰਹਿੰਦੇ ਨੇ, ਜੋ ਕੀਤੇ ਨੇ ਉਹਦਾ ਰਿਪੋਰਟ ਕਾਰਡ ਅਸੀਂ ਤੁਹਾਡੇ ਕੋਲੇ ਪੇਸ਼ ਕਰਦੇ ਹਾਂ। 17,000 ਸਕੂਲਾਂ ਨੂੰ ਤਕਰੀਬਨ ਵਾਈਫਾਈ ਦੇ ਨਾਲ ਜੋੜਿਆ ਗਿਆ, ਜਿਹੜਾ 12,700 ਦੇ ਕਰੀਬ ਟੀਚਰਾਂ ਨੂੰ ਕੱਚੇ ਤੋਂ ਪੱਕਾ ਕੀਤਾ ਗਿਆ, 20,000 ਤੋਂ ਵੱਧ ਅਧਿਆਪਕਾਂ ਦੀ ਭਰਤੀ ਕੀਤੀ ਗਈ, 9000 ਦੇ ਕਰੀਬ ਚੌਕੀਦਾਰ ਅਤੇ ਸਫਾਈ ਸੇਵਕ ਰੱਖੇ ਗਏ, 250 ਪ੍ਰਿੰਸੀਪਲਾਂ ਨੂੰ ਵੱਖ-ਵੱਖ ਦੇਸ਼ਾਂ ਦੇ ਵਿੱਚ, ਸਿੰਗਾਪੁਰ ਵਰਗੇ ਦੇਸ਼ਾਂ ਦੇ ਵਿੱਚ, ਕਿਉਂ ਜਦੋਂ ਆਪਾਂ ਆਪਣਾ ਘਰ ਬਣਾਉਣਾ ਹੋਵੇ, ਆਪਾਂ ਆਪਣਾ ਕਮਰਾ ਬਣਾਉਣਾ ਹੋਵੇ, ਆਪਾਂ ਆਪਣਾ ਕੋਈ ਚੀਜ਼ ਬਣਾਉਣੀ ਹੋਵੇ ਤੇ ਆਪਾਂ ਕਈ ਡਿਜ਼ਾਈਨ ਦੇਖਦੇ ਹਾਂ। ਸੋ ਪ੍ਰਿੰਸੀਪਲ ਸਾਹਿਬਾਨਾਂ ਨੂੰ ਵੱਖ-ਵੱਖ ਦੇਸ਼ਾਂ ਦੇ ਵਿੱਚ, ਸਿੰਗਾਪੁਰ ਵਰਗੇ ਦੇਸ਼ਾਂ ਦੇ ਵਿੱਚ ਮਾਡਲ ਤਿਆਰ ਕਰਨ ਦੇ ਲਈ ਭੇਜਿਆ ਗਿਆ। ਸੋ ਸਕੂਲ ਆਫ ਐਮੀਨੈਂਸ, ਮੁਹੱਲਾ ਕਲੀਨਿਕ, ਲਾਇਬ੍ਰੇਰੀਆਂ, ਇਹ ਸਾਰਾ ਕੰਮ ਤਾਂ ਹੀ ਸੰਭਵ ਹੈ ਜੇ ਤੁਹਾਡਾ ਸਹਿਯੋਗ ਹੈ। ਜੇ ਆਪਾਂ ਗੱਲ ਕਰੀਏ ਨਸ਼ਿਆਂ ਨੂੰ ਠੱਲ੍ਹ ਪਾਉਣ ਦੀ, ਪਿਛਲੀਆਂ ਸਰਕਾਰਾਂ ਦੇ ਵਿੱਚ ਇੰਨੇ ਸਖਤ ਕਦਮ ਨਹੀਂ ਸੀ ਚੁੱਕੇ ਗਏ ਜਿੰਨੇ ਹੁਣ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਚੁੱਕੇ। 50,000 ਤੋਂ ਜ਼ਿਆਦਾ, ਜੇ ਆਪਾਂ ਸਿੱਧੇ ਤੌਰ ਤੇ ਕਹੀਏ ਕਿ ਜੇ ਇਹ ਨੌਕਰੀਆਂ ਆਪਾਂ ਨਾ ਦਿੰਦੇ ਤੇ ਬੱਚਿਆਂ ਦਾ ਕੀ ਬਣਦਾ? ਇਹ ਸਾਰੇ ਬੱਚਿਆਂ ਨੇ ਵਿਦੇਸ਼ਾਂ ਦਾ ਰੁਖ ਕੀਤਾ ਸੀ। ਤੁਸੀਂ ਦੇਖਦੇ ਹੋਵੋਗੇ, ਤੁਹਾਡੇ ਪਿੰਡ ਦੇ ਵੀ ਮੈਨੂੰ ਲੱਗਦਾ ਘੱਟੋ ਘੱਟ 7-8 ਬੱਚਿਆਂ ਨੂੰ ਸਰਕਾਰੀ ਨੌਕਰੀ ਮਿਲੀ, ਜੋ ਮੇਰੇ ਧਿਆਨ ਦੇ ਵਿੱਚ ਹੈ। ਵੱਖ-ਵੱਖ ਵਿਭਾਗਾਂ ਦੇ ਵਿੱਚ ਮਿਲੀ ਹੈ। ਆਪਣੇ ਹਲਕੇ ਦੇ ਬੱਚੇ ਜੱਜ ਵੀ ਲੱਗੇ ਆ, ਪਠੌਣੀਆਂ ਦੀ ਕੁੜੀ ਜੱਜ ਲੱਗੀ ਹੈ। ਇਹ ਤਾਂ ਹੀ ਲੱਗੀ ਆ ਜੇ ਅਸੀਂ ਰੁਜ਼ਗਾਰ ਦੇ ਮੌਕੇ ਦਿੱਤੇ। ਜਿਹੜਾ ਕੰਮ ਹਰਪਾਲਪੁਰ ਦੇ ਵਿੱਚ ਹੋਇਆ, ਜਿਹੜਾ ਹੈਲਥ ਸੈਂਟਰ ਬਣ ਰਿਹਾ, ਤਕਰੀਬਨ ਇਹ 25 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈਲਥ ਸੈਂਟਰ ਬਣਦਾ ਪਿਆ। 25 ਲੱਖ ਰੁਪਏ ਦੇ ਨਾਲ ਹੀ 25 ਤੋਂ 30 ਲੱਖ ਰੁਪਏ ਦਾ ਆਪਾਂ ਪਹਿਲਾਂ ਇੱਕ ਮੁਹੱਲਾ ਕਲੀਨਿਕ ਦਾ ਇੱਥੇ ਉਦਘਾਟਨ ਕਰਕੇ ਗਏ ਸੀ। ਜਿਹੜੀ ਪੀਣ ਵਾਲੇ ਪਾਣੀ ਦੀ ਪਾਈਪਲਾਈਨ ਹੈ, ਇਹ 6155 ਮੀਟਰ ਆ, ਜਿਹਦੀ ਕਾਸਟ ਤਕਰੀਬਨ 33 ਲੱਖ 80 ਹਜ਼ਾਰ ਬਣਦੀ ਆ, ਜਿਹੜੀ ਆਪਾਂ ਸਾਫ਼ ਸੁਥਰਾ ਪੀਣ ਵਾਲੇ ਪਾਣੀ ਦੀ ਗੱਲ ਕਰਦੇ ਹਾਂ। ਜਿਹੜੀ ਪੰਚਾਇਤ ਘਰ ਦੇ ਲਈ ਜੋ ਇਸ ਟਾਈਮ ਕੰਮ ਚੱਲਦਾ ਪਿਆ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਤਕਰੀਬਨ ਤਕਰੀਬਨ 45 ਲੱਖ 80 ਹਜ਼ਾਰ ਰੁਪਏ ਦਾ। ਜਿਹੜੀ ਲਾਇਬ੍ਰੇਰੀ ਹੈ, ਇਹ ਤਕਰੀਬਨ 30 ਤੋਂ 35 ਲੱਖ ਰੁਪਏ ਦੀ ਸੀ। ਜਿਹੜਾ ਤੁਹਾਡੇ ਵਾਲੀਬਾਲ ਕੋਰਟ ਆਪਾਂ, ਇਹ ਗੱਲ ਦੀ ਮੈਨੂੰ ਬੇਹੱਦ ਖੁਸ਼ੀ ਹੈ ਵੀ ਆਪਾਂ ਹਲਕੇ ਘਨੌਰ ਦੇ ਹਰ ਇੱਕ ਪਿੰਡ ਦੇ ਵਿੱਚ 5,43,000 ਰੁਪਏ ਦੀ ਕੋਸਟ ਦੇ ਨਾਲ ਆਉਣ ਵਾਲੇ 1 ਮਹੀਨੇ, ਡੇਢ ਮਹੀਨੇ ਦੇ ਵਿੱਚ ਆਪਾਂ ਇਸ ਕੰਮ ਨੂੰ ਜਿਹੜਾ ਕੰਪਲੀਟ ਕਰ ਦਿਆਂਗੇ। 175 ਵਾਲੀਬਾਲ ਕੋਰਟ ਜਿਹੜੇ ਉਹ ਬਣਨ ਜਾ ਰਹੇ ਨੇ। ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਬਣਨ ਜਾ ਰਹੇ ਆ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਤੇ ਮਾਣ ਵੀ ਹੈ। ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਹਲਕੇ ਘਨੌਰ ਦੇ ਜਿਹੜੇ ਵਾਲੀਬਾਲ ਕੋਰਟ ਉਹ ਕੰਪਲੀਟ ਹੋ ਜਾਣਗੇ। ਕਿਉਂ ਆਪਾਂ ਇਸ ਪ੍ਰੋਜੈਕਟ ਨੂੰ ਤਕਰੀਬਨ 6 ਮਹੀਨੇ ਪਹਿਲਾਂ ਲੈ ਕੇ ਚੱਲੇ ਸੀ, ਜਿਹਨੂੰ ਹੁਣ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇਸ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਸਭ ਤੋਂ ਪਹਿਲਾਂ ਆਪਣੇ ਜਿਹੜੇ 175 ਵਾਲੀਬਾਲ ਕੋਰਟ ਨੇ, ਜੇ ਇਹਨਾਂ ਨੂੰ 5,43,000 ਦੇ ਨਾਲ ਗੁਣਾ ਕਰੀਏ, 11 ਕਰੋੜ ਕੁਛ ਲੱਖ ਰੁਪਈਆ ਬਣਦਾ। ਇਹ ਆਪਣੇ ਹਲਕੇ ਦੇ ਪਲੇਗਰਾਉਂਡ ਹੋਣਗੇ ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਬਣਨਗੇ। ਕਿਉਂ ਯੁੱਧ ਨਸ਼ਿਆਂ ਵਿਰੁੱਧ ਜੇ ਅਸੀਂ ਕਾਮਯਾਬ ਕਰਨਾ ਹੈ ਤਾਂ ਸਾਨੂੰ ਸਾਰਿਆਂ ਨੂੰ ਜਿਹੜਾ ਡਟ ਕੇ ਉਹ ਪਹਿਰਾ ਦੇਣਾ ਪਏਗਾ, ਜਾਗਦੇ ਰਹਿਣਾ ਪਵੇਗਾ। ਤੇ ਇਸ ਗੱਲ ਦੀ ਬੇਹੱਦ ਖੁਸ਼ੀ ਹੈ ਕਿ ਪਹਿਲਾਂ ਨਾਲੋਂ ਸਰਕਾਰੀ ਸਕੂਲਾਂ ਦੇ ਜਿਹੜੇ ਦਾਖਲੇ ਨੇ ਉਹ ਵਧੇ ਨੇ। ਨਹੀਂ ਤੇ ਇੱਕ ਸਮਾਂ ਉਹ ਆ ਗਿਆ ਸੀ ਜਦੋਂ ਜਿਹੜੇ ਪਿੰਡਾਂ ਦੇ ਵਿੱਚ ਜੇ ਕੋਈ ਚੰਗਾ ਘਰ ਸੀ ਤਾਂ ਉਹ ਕਹਿੰਦਾ ਹੁੰਦਾ ਸੀ, ਮੈਂ ਤਾਂ ਆਪਣੇ ਬੱਚੇ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਵਾਂਗਾ। ਗਰੀਬਾਂ ਤੇ ਅਮੀਰਾਂ ਦੇ ਤਕਰੀਬਨ ਜੇ ਗੱਲ ਕਹਿ ਸਕਦਾ ਵੀ ਸਕੂਲ ਵੀ ਅਲੱਗ-ਅਲੱਗ ਕਰਤੇ ਸੀ। ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਰਕਾਰੀ ਸਕੂਲਾਂ ਦੀ ਨੁਹਾਰ ਨੂੰ ਬਦਲਿਆ। ਜਿਹੜੇ ਅੱਜ ਸਾਡੇ ਬੱਚੇ ਸਰਕਾਰੀ ਨੌਕਰੀਆਂ ਦੇ ਵਿੱਚ ਮੱਲਾਂ ਮਾਰ ਰਹੇ ਨੇ, ਉਹਦੇ ਵਿੱਚੋਂ 50 ਤੋਂ 60% ਬੱਚੇ ਜਿਹੜੇ ਉਹ ਸਰਕਾਰੀ ਸਕੂਲਾਂ ਦੇ ਬੱਚੇ ਮੱਲਾਂ ਮਾਰ ਰਹੇ। ਬੱਚੋ, ਆਪਣੇ ਆਪ ਲਈ ਗੱਡ ਕੇ ਤਾੜੀ ਮਾਰ ਦਿਓ। ਤੁਸੀਂ ਇਹ ਗੱਲ ਯਾਦ ਰੱਖਿਓ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਭਵਿੱਖ ਹੋ। 2 ਸਾਲ ਦਾ ਸਮਾਂ ਹੈ, ਲੱਖਾਂ ਨੌਕਰੀਆਂ ਦੇ ਮੌਕੇ ਜਿਹੜੇ ਪੈਦਾ ਹੋਣੇ ਆ। ਤੁਸੀਂ ਡਟ ਕੇ ਪੜ੍ਹਿਓ, ਤੁਹਾਡੀ ਸਰਕਾਰ ਤੁਹਾਡੇ ਨਾਲ ਡਟ ਕੇ ਖੜ੍ਹੀ ਹੈ। ਸੋ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ, ਹਰਪਾਲਪੁਰ ਦੀ ਸਾਰੀ ਨਗਰ ਪੰਚਾਇਤ, ਜਿਹੜੇ ਹੋਰ ਵੀ ਨਾਲ ਲੱਗਦੇ ਪਿੰਡਾਂ ਤੋਂ ਆਏ ਨੇ ਤੇ ਸਾਡੇ ਬਜ਼ੁਰਗ ਸਾਹਿਬਾਨ, ਸਾਡੇ ਬੱਚੇ ਜਿਹੜੇ ਅਗਾਂਹ ਵਧੂ ਸੋਚ ਦੇ ਨਾਲ ਜੁੜੇ ਹੋਏ ਨੇ, ਕਿਉਂ ਜਿਹੜੀ ਤੁਹਾਡੀ ਸੋਚ ਹੈ, ਜਿਸ ਮਾਂ ਪਿਓ ਦਾ ਸੁਪਨਾ ਵੀ ਮੈਂ, ਕਈ ਮਾਵਾਂ ਦਾ ਸੁਪਨਾ ਹੁੰਦਾ ਵੀ ਮੈਂ ਆਪਣੇ ਬੱਚੇ ਨੂੰ ਵੱਡਾ ਹੋ ਕੇ ਕੁਛ ਨਾ ਕੁਛ ਬਣਾਉਣਾ, ਪਰ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਵੀ ਆਪਣਾ ਖਰਚਾ। ਸੋ ਮੈਨੂੰ ਲੱਗਦਾ ਸਾਰੀਆਂ ਕਲਾਸਾਂ ਦੀਆਂ ਜਿਹੜੀਆਂ ਬੁੱਕਸ ਨੇ ਉਹ ਫ੍ਰੀ ਨੇ, ਵਜ਼ੀਫੇ ਨੇ ਬੱਚਿਆਂ ਦੇ ਲਈ, ਮਿਡ ਡੇ ਮੀਲ ਹੈ, ਚੰਗੀਆਂ ਲੈਬਾਂ ਨੇ, ਚੰਗੀਆਂ ਲਾਇਬ੍ਰੇਰੀਆਂ ਨੇ। ਸੋ ਆਪਾਂ ਬੱਚਿਆਂ ਨੂੰ ਚੰਗੇ, ਕਿਉਂ ਚੰਗੇ ਭਵਿੱਖ ਦੀ ਸਿਰਜਣਾ ਤਾਂ ਹੀ ਕੀਤੀ ਜਾ ਸਕਦੀ ਹੈ ਜੇ ਸਾਡੇ ਹਸਪੀਟਲ ਚੰਗੇ ਨੇ, ਸਾਡੇ ਸਕੂਲ ਚੰਗੇ ਨੇ, ਸਾਡਾ ਪੀਣ ਵਾਲਾ ਪਾਣੀ ਚੰਗਾ ਹੈ, ਚੰਗੇ ਰੁਜ਼ਗਾਰ ਦੇ ਮੌਕੇ ਨੇ। ਇਹ ਸਾਰਾ ਕੁਝ ਲੈ ਕੇ ਮਾਨ ਸਰਕਾਰ ਤੁਹਾਡੇ ਵਿੱਚ ਹਰ ਟਾਈਮ ਹਾਜ਼ਰ ਹੈ। ਸੋ ਤੁਹਾਡਾ ਸਾਰਿਆਂ ਦਾ, ਬੱਚਿਆਂ ਦਾ, ਸਾਰੇ ਟੀਚਰ ਸਾਹਿਬਾਨਾਂ ਦਾ, ਮੈਂ ਸਾਰੇ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਸਾਡੇ ਸਾਰੀ ਟੀਮ ਵੱਲੋਂ ਸਾਡੇ ਸਾਰੇ ਜਿਹੜੇ ਤੁਹਾਡੇ ਟੀਚਰ ਨੇ, ਅਸੀਂ ਉਹਨਾਂ ਦਾ ਵੀ ਸਨਮਾਨ ਕਰਨਾ ਚਾਹੁੰਦੇ ਹਾਂ। ਇੱਕ ਗੁਰੂ ਦਾ ਸਨਮਾਨ ਕਰਨਾ, ਇੱਕ ਟੀਚਰ ਦਾ ਸਨਮਾਨ ਕਰਨਾ, ਇਹ ਇੱਕ ਮਾਣ ਵਾਲੀ, ਫਖਰ ਵਾਲੀ ਗੱਲ ਹੁੰਦੀ ਹੈ। ਤੁਸੀਂ ਇੰਨੇ ਸਾਰੇ ਬੱਚਿਆਂ ਦਾ ਭਵਿੱਖ ਬਣਾਉਂਦੇ ਹੋ, ਸਾਡਾ ਵੀ ਭਵਿੱਖ ਤੁਹਾਡੇ ਹੱਥਾਂ ਦੇ ਵਿੱਚ ਹੀ ਬਣਿਆ ਹੋਇਆ। ਮੈਂ ਵੀ ਸੀਨੀਅਰ ਸੈਕੰਡਰੀ ਸਕੂਲਾਂ ਦੇ ਪੜ੍ਹਿਆ ਹੋਇਆ, ਅਸੀਂ ਵੀ ਕਨਵੈਂਟਾਂ ਦੇ ਅਸੀਂ ਵੀ ਨਹੀਂ ਪੜ੍ਹੇ। ਸੋ ਮੈਨੂੰ ਪਤਾ ਕਿ ਟੀਚਰ, ਦੇਖੋ ਅੱਜ ਸਮਾਂ ਬਦਲ ਗਿਆ, ਚੰਗਾ ਸਮਾਂ ਹੈ। ਟੀਚਰ ਸਾਹਿਬਾਨ ਗੱਡੀਆਂ ਤੇ ਆਉਂਦੇ ਨੇ, ਅਸੀਂ ਤਾਂ ਉਹ ਵੀ ਸਮਾਂ ਦੇਖਿਆ ਜਦੋਂ ਟੀਚਰ ਸਾਹਿਬਾਨ ਸਾਈਕਲਾਂ ਤੇ ਆਉਂਦੇ ਹੁੰਦੇ ਸੀ। ਕਈ ਵਾਰੀ ਟੀਚਰ ਸਕੂਲਾਂ ਦੇ ਵਿੱਚ ਰਾਤਾਂ ਰਹਿ ਜਾਂਦੇ ਸੀ, ਦੋ ਦੋ ਤਿੰਨ ਤਿੰਨ ਰਾਤਾਂ ਸਕੂਲਾਂ ਦੇ ਵਿੱਚ ਰਹਿ ਜਾਂਦੇ ਹੁੰਦੇ ਸੀ। ਅਸੀਂ ਤਾਂ ਉਹ ਵੀ ਸਮਾਂ ਦੇਖਿਆ। ਪਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟੀਚਰ ਦਾ ਤੇ ਪੇਰੈਂਟਸ ਦਾ ਜਿਹੜਾ ਰਿਸ਼ਤਾ, ਬੱਚਿਆਂ ਦਾ ਰਿਸ਼ਤਾ, ਇਸ ਨੂੰ ਹੋਰ ਗੂੜ੍ਹਾ ਕੀਤਾ। ਸੋ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਸਾਰੇ ਟੀਚਰ ਸਾਹਿਬਾਨਾਂ ਦਾ ਵੀ ਜਿਹੜੇ ਇੱਥੇ ਸੇਵਾ ਨਿਭਾ ਰਹੇ ਨੇ, ਅਸੀਂ ਉਹਨਾਂ ਦਾ ਆਪਣੀ ਟੀਮ ਵੱਲੋਂ ਜਿਹੜਾ ਇੱਕ ਸਨਮਾਨ ਕਰ ਰਹੇ ਹਾਂ। ਕਿਉਂ ਤੁਸੀਂ ਇੱਕ ਯਾਦ ਕਰਿਆ ਕਰੋਗੇ ਵੀ ਸਿੱਖਿਆ ਕ੍ਰਾਂਤੀ ਦੇ ਤਹਿਤ ਜਦੋਂ ਅਸੀਂ ਪੰਜਾਬ ਦੇ ਵਿਕਾਸ ਦੇ ਵਿੱਚ, ਵਾਧੇ ਦੇ ਵਿੱਚ ਯੋਗਦਾਨ ਪਾ ਰਹੇ ਸੀ, ਤਾਂ ਸਾਡਾ ਸਰਕਾਰ ਨੇ ਸਾਡਾ ਮਾਨ ਸਨਮਾਨ ਕੀਤਾ ਸੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੀ ਸਾਡੇ ਐਮਐਲਏ ਗੁਰਲਾਲ ਘਨੌਰ ਜੀ।